Fazilka 24। ਅੱਜ ਜਲਾਲਾਬਾਦ ਸੈਂਟਰ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਪਹੁੰਚ ਰਹੇ ਆ। ਉਸ ਦੇ ਵਿਰੋਧ ਵਜੋਂ ਕਿਸਾਨ ਜਲਾਲਾਬਾਦ ਪਹੁੰਚਿਆ। ਕਿਸਾਨਾਂ ਵੱਲੋਂ ਉਹਦਾ ਵਿਰੋਧ ਕੀਤਾ ਜਾਣਾ ਹੈ। ਥੋੜੀ ਦੇਰ ਪਹਿਲਾਂ ਕਿਸਾਨਾਂ ਦੇ ਵਿੱਚ ਬੀਜੇਪੀ ਦੇ ਜਦੋਂ ਕਿਸਾਨਾਂ ਨੇ ਉਸ ਦਾ ਵਿਰੋਧ ਕੀਤਾ, ਇੱਥੋਂ ਦੌੜ ਗਏ ਆ ਔਰ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਕਿਸਾਨਾਂ ਦਾ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਕਿਸਾਨਾਂ ਵੱਲੋਂ ਵੀ ਪੂਰਾ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ Fazilka 24, ਤਸਵੀਰਾਂ ਵਿੱਚ ਦੇਖ ਰਹੇ ਹੋ, ਕਿਸਾਨ ਆਪਣਾ ਤਿਆਰ ਬਰ ਤਿਆਰ ਖੜੇ ਹਨ ਬੀਜੇਪੀ ਦੇ ਰਾਜਨਾਥ ਔਰ ਰਾਣਾ ਗੁਰਮੀਤ ਸਿੰਘ।
ਨਾ, ਇਹ ਗੁੰਡੇ ਡਾਂਗਾਂ ਲੈ ਕੇ ਆਏ ਆ, ਇਹਨਾਂ ਨੂੰ ਸ਼ਾਇਦ ਭੁਲੇਖਾ ਹੈ। ਇਹ ਪੰਜਾਬ ਹੈ, ਪੰਜਾਬ। ਇਹ ਕੋਈ ਹਰਿਆਣਾ, ਯੂਪੀ ਨਹੀਂਗਾ। ਇਹ ਨੱਥ ਪਾਉਣੀ ਜਾਣਦੇ ਆ ਚੰਗੀ ਤਰ੍ਹਾਂ। ਇਹਨਾਂ ਨੂੰ, ਬਦਮਾਸ਼ਾਂ ਨੂੰ ਬਾਜ਼ ਆਉਣਾ ਚਾਹੀਦਾ ਹੈ। ਜੇ ਕਿਸੇ ਨੇ ਇੱਥੇ ਹਰਕਤ ਕੀਤੀ, ਉਹ ਆਪਦਾ ਜ਼ਿੰਮੇਵਾਰ ਖੁਦ ਹੋਵੇਗਾ।
ਰੋਸ ਹੈ ਸਾਡਾ ਬੀਜੇਪੀ ਸਰਕਾਰ ਨੂੰ, ਪਰ ਇਹਨਾਂ ਨੇ ਰਾਣੇ ਸੋਢੀ ਦੇ ਵਿੱਚ ਗੁੰਡੇ ਆ ਕੇ ਵਿੱਚ ਇਹਨਾਂ ਨੇ ਸਾਡੇ ਵਿੱਚ ਆ ਕੇ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਵਾਸਤੇ, ਜਿੰਨੀ ਜਥੇਬੰਦੀਆਂ ਆਈਆਂ ਨੇ, ਬਦਨਾਮ ਕਰਨ ਵਾਸਤੇ ਵਿੱਚ ਇਹਨਾਂ ਨੇ ਬੇਸਬਾਲ ਦਿਖਾਏ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਨੂੰ ਪਕੜਿਆ ਜਾਵੇ ਔਰ ਇਹਨਾਂ ਨੂੰ ਪੁੱਛਿਆ ਜਾਵੇ, ਪਰ ਪ੍ਰਸ਼ਾਸਨ ਨੇ ਸਾਡੀ ਬਿਲਕੁਲ ਗੱਲ ਨਹੀਂ ਸੁਣੀ।
ਬੇਸਬਾਲ ਬੀਜੇਪੀ ਦੇ ਗੁੰਡਿਆਂ ਦੇ ਪਜਾਮਿਆਂ 'ਚ।
ਆ ਮੰਡੀ ਦੇ ਵਿੱਚ, ਅਨਾਜ ਮੰਡੀ ਦੇ ਵਿੱਚ, ਅੱਜ ਜਲਾਲਾਬਾਦ ਦੀ ਅਨਾਜ ਮੰਡੀ ਰਾਜਨਾਥ ਸਿੰਘ ਜੀ ਆ ਰਹੇ ਨੇ, ਇੰਡੀਆ ਦੇ ਡਿਫੈਂਸ ਮਿਨਿਸਟਰ, ਤੇ ਉਹਨਾਂ ਨੂੰ ਇੱਕ ਰੋਸ ਵਜੋਂ ਅਸੀਂ ਕਾਲੇ ਝੰਡੇ ਦਿਖਾ ਕੇ ਆਪਣਾ ਵਿਰੋਧ ਪ੍ਰਦਰਸ਼ਨ ਕਰਕੇ ਦਿਖਾ ਰਹੇ ਹਾਂ। ਸਾਡੇ ਕਿਸਾਨ ਜਦੋਂ ਦਿੱਲੀ ਜਾਂਦੇ ਨੇ ਤੇ ਉਦੋਂ ਤਾਂ ਇਹ ਧੱਕੇ ਨਾਲ ਔਰ ਪੁਲਿਸ ਦੀ ਜ਼ੋਰ ਨਾਲ ਸਾਨੂੰ ਰੋਕ ਲੈਂਦੇ ਨੇ, ਬੰਦ ਕਰ ਦਿੰਦੇ ਨੇ, ਬੈਰੀਕੇਡਸ ਲਗਾ ਦਿੰਦੇ ਨੇ, ਅੱਗੇ ਸੀਖਾਂ ਲਗਾ ਦਿੰਦੇ ਨੇ, ਕਿੱਲਾਂ ਲਗਾ ਦਿੰਦੇ ਨੇ, ਅੱਗੇ ਨਹੀਂ ਜਾਣ ਦੇਣਾ, ਗੋਲੀਆਂ ਚਲਾਤੀਆਂ, ਬੁਲੇਟਸ ਲਾਤੇ, ਰਬੜ ਬੁਲੇਟਸ ਨਾਲ ਮਾਰੀਆਂ, ਬੰਦੇ ਮਾਰਤੇ। ਅਸੀਂ ਇਹੋ ਜਿਹਾ ਕੁਝ ਵੀ ਕੰਮ ਨਹੀਂ ਕਰਨਾ, ਲੇਕਿਨ ਅਸੀਂ ਇਹ ਸ਼ੋਅ ਕਰਨਾ ਹੈ ਵੀ ਜੇ ਅਸੀਂ ਜਾਂਦੇ ਹਾਂ ਦਿੱਲੀ ਤੇ ਤੁਸੀਂ ਸਾਨੂੰ ਰੋਕਦੇ ਹੋ, ਤੁਸੀਂ ਆਓਗੇ ਪੰਜਾਬ ਵਿੱਚ ਤਾਂ ਅਸੀਂ ਵੀ ਤੁਹਾਨੂੰ ਰੋਕਣਾ ਚਾਹਾਂਗੇ। ਅਸੀਂ ਆਪਣੇ ਹਿੰਸਕ ਤਰੀਕੇ ਨਾਲ ਨਹੀਂ, ਤੁਹਾਡੇ ਤਰ੍ਹਾਂ ਹਿੰਸਕ ਤਰੀਕੇ ਨਾਲ ਨਹੀਂ ਰੋਕਣਾ ਚਾਹੁੰਦੇ।
ਕਰਨਾਟਕ ਦੀ ਫੌਜ ਲਾ
ਅਸੀਂ ਤੁਹਾਨੂੰ ਸਿਰਫ ਦਿਖਾਣਾ ਚਾਹੁੰਦੇ ਹਾਂ ਵੀ ਅਸੀਂ ਤੁਹਾਡੇ ਅਗੇਂਸਟ ਹਾਂ, ਤੁਸੀਂ ਸਾਡੇ ਅਗੇਂਸਟ ਚੱਲਦੇ ਹੋ, ਅਸੀਂ ਤੁਹਾਡੇ
ਜੀ।
ਜੋ ਵਿਰੋਧ ਕੀਤਾ ਜਾ ਰਿਹਾ ਹੈ, ਕਿਸ ਦਾ ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਪ੍ਰੀਤ ਸਿੰਘ ਸੰਧੂ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਇੱਥੇ ਸਾਡੇ ਜੋ ਰਾਜਨਾਥ ਆ ਰਹੇ ਸੀਗੇ, ਉਹਨਾਂ ਦੇ ਵਿਰੋਧ ਵਜੋਂ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵਿਰੋਧ ਵਾਸਤੇ ਇੱਥੇ ਖੜੇ ਆ। ਜੋ ਸਾਨੂੰ ਉਹਨਾਂ ਨੇ ਦਿੱਲੀ ਕੀਤੇ ਵਾਅਦੇ ਸਾਡੇ ਪੂਰੇ ਨਹੀਂ ਕੀਤੇ। ਦਿੱਲੀ ਜਾ ਰਹੇ ਸਾਡੇ ਕਿਸਾਨ, ਸਾਡੇ ਤੇ ਉਹਨਾਂ ਨੇ ਰਾਹ 'ਚ ਕਿੱਲ ਗੱਡੇ, ਸਾਡੇ ਤੇ ਉਹਨਾਂ ਨੇ ਗੋਲੀਆਂ ਤੱਕ ਚਲਾਈਆਂ, ਅਥਰੂ ਗੈਸ ਤੱਕ ਚਲਾਏ, ਈਵਨ ਸਾਡੇ ਸਿੰਘ ਸ਼ਹੀਦ ਕੀਤੇ। ਸਾਡਾ ਉਹਨਾਂ ਉਸ ਵਿਰੋਧ ਵਿੱਚ ਜੇ ਸਾਨੂੰ ਇਹਨਾਂ ਆਉਣ ਦਿੱਤਾ ਤੇ ਅਸੀਂ ਵੀ ਇਹਨਾਂ ਬਈ ਪੰਜਾਬ ਵਿੱਚ ਵਿਰੋਧ ਕਰ ਰਹੇ ਹਾਂ।
ਪ੍ਰਧਾਨ ਜੀ, ਮੰਗਾਂ ਕੀ ਕੀ ਹਨ?
ਮੰਗਾਂ ਸਾਡੀਆਂ ਜੋ ਦਿੱਲੀ ਇਹਨਾਂ ਸਾਡੇ ਵਾਅਦੇ ਕੀਤੇ ਸੀ, ਉਹ ਪ੍ਰੋਪਰ ਮੰਗਾਂ ਇਹਨਾਂ ਨੂੰ ਲਿਖਤੀ ਸਾਡੇ ਵਾਅਦਾ ਕਰਕੇ ਭੱਜੇ ਆ, ਉਹ ਸਾਰੀਆਂ ਮੰਗਾਂ।
ਸ਼ਾਂਤਮਈ ਢੰਗ ਨਾਲ ਕਰ ਰਹੇ ਹੋ?
ਅਸੀਂ ਸ਼ਾਂਤਮਈ ਢੰਗ ਨਾਲ ਆਪਦਾ ਜੋ ਵਿਰੋਧ ਇੱਥੇ ਅਸੀਂ ਆਪਦਾ ਵਿਰੋਧ ਦਰਜ ਕਰ ਰਹੇ ਹਾਂ। ਸਪਾਈਟ ਕਰ ਲਓ।
ਮੇਰਾ ਨਾਮ ਗੁਰਵਿੰਦਰ ਸਿੰਘ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਹਿਲਾਂ ਕਿਸਾਨਾਂ ਨੇ ਦਿੱਲੀ ਦੇ ਬਾਰਡਰਾਂ ਤੇ ਤਕਰੀਬਨ 2 ਸਾਲ ਸੰਘਰਸ਼ ਲੜਿਆ ਤੇ ਉਦੋਂ ਜਿਹੜੀ ਦਿੱਲੀ ਦੀ ਕੇਂਦਰ ਦੀ ਮੋਦੀ ਸਰਕਾਰ ਸੀ, ਉਹ ਸਾਡੇ ਨਾਲ ਵਾਅਦੇ ਕਰਕੇ ਮੁੱਕਰ ਗਈ, ਜਿਵੇਂ ਕਿ ਫਸਲਾਂ ਤੇ ਐਮਐਸਪੀ ਦੇਣਾ ਜਾਂ ਲਖੀਮਪੁਰ ਖੀਰੀ ਦੇ ਵਿੱਚ ਕਿਸਾਨ ਜਿਹੜੇ ਸ਼ਹੀਦ ਕੀਤੇ ਗਏ, ਉਹਦੇ ਕੈਦੀਆਂ ਨੂੰ ਸਜ਼ਾ ਦੇਣੀ। ਉਲਟਾ ਇਹਨਾਂ ਨੇ ਜਿਹਨੇ ਕਿਸਾਨਾਂ ਤੇ ਜਿਹੜੇ ਬੰਦੇ ਨੇ ਗੱਡੀ ਚੜ੍ਹਾਈ, ਉਹਨੂੰ ਮੰਤਰੀ ਪਦ ਦੇ ਕੇ ਨਵਾਜਿਆ ਗਿਆ ਯੂਪੀ ਦੇ ਵਿੱਚ। ਉਸੇ ਤਰ੍ਹਾਂ ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਗਈ। ਨਾਲ ਹੀ ਜਿਹੜੇ ਸਾਡੇ ਬਾਰਡਰ ਤੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣੀਆਂ, ਉਹਨਾਂ ਨੂੰ ਮੁਆਵਜ਼ਾ ਦੇਣਾ, ਸਾਰੇ ਸਾਡੇ ਨਾਲ ਲਿਖਤੀ ਵਾਅਦੇ ਕਰਕੇ ਕੇਂਦਰ ਦੀ ਸਰਕਾਰ ਮੁੱਕਰ ਗਈ। ਉਸ ਤੋਂ ਬਾਅਦ ਜਦੋਂ ਸਾਡੇ ਕਿਸਾਨ ਦੁਬਾਰਾ ਦਿੱਲੀ ਨੂੰ ਜਾ ਰਹੇ ਸੀ ਤੇ ਇਹਨਾਂ ਨੇ ਵੱਡੀਆਂ ਵੱਡੀਆਂ ਕੰਧਾਂ ਕੱਢ ਕੇ ਸੜਕਾਂ ਬੰਦ ਕਰ ਦਿੱਤੀਆਂ ਗਈਆਂ, ਸੜਕਾਂ ਦੇ ਵਿੱਚ ਕਿੱਲ ਲਾ ਦਿੱਤੇ ਗਏ। ਸਾਡਾ ਕੋਈ ਕਿਸੇ ਨਾਲ ਕੋਈ ਨਿੱਜੀ ਵਿਰੋਧ ਨਹੀਂ ਹੈ। ਸਾਡਾ ਵਿਰੋਧ ਹੈ ਕੇਂਦਰ ਸਰਕਾਰ ਦਾ, ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੈ, ਸਾਡਾ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਹੈ, ਸਾਡਾ ਸਰਕਾਰ ਦੀ ਨੀਅਤ ਦੇ ਖਿਲਾਫ ਵਿਰੋਧ ਹੈ। ਹੋਰ ਸਾਡਾ ਇਹਨਾਂ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ। ਅਸੀਂ ਸਰਕਾਰ ਤੋਂ ਇੱਕੋ ਹੀ ਮੰਗ ਕਰਦੇ ਹਾਂ ਕਿ ਆਪਦੀਆਂ ਨੀਤ ਸਾਫ਼ ਕਰੋ ਤੇ ਨੀਤੀਆਂ ਦੇ ਵਿੱਚ ਫਰਕ ਕਰੋ, ਜੋ ਕਿ ਹਰ ਵਰਗ ਵਾਸਤੇ ਨੀਤੀ ਇੱਕ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਮੁਲਾਜ਼ਮ ਆ, ਹਰ ਵਰਗ ਦੇ। ਪਰ ਜਿਹੜੀ ਸਾਡੀ ਕੇਂਦਰ ਦੀ ਅੱਜ ਮੋਦੀ ਸਰਕਾਰ ਹੈ, ਉਹਦੀ ਸਿਰਫ ਨੀਤੀ ਇੱਕੋ ਹੈ ਕਿ ਕਿਸਾਨ, ਮਜ਼ਦੂਰ, ਜਿਹੜਾ ਮੱਧਮ ਵਰਗ ਆ, ਉਹਨੂੰ ਰਗੜ ਕੇ ਰੱਖ ਦਿਓ ਤੇ ਜਿਹੜੇ ਧਨਾਢ ਲੋਕ ਨੇ ਉਹਨਾਂ ਦੇ ਘਰ ਭਰੋ। ਇਹੀ ਕੰਮ ਹੈ। ਦੋ ਤਿੰਨ ਇਹਦੇ ਪੁੱਤਰ ਹੈਗੇ ਆ, ਉਹਨਾਂ ਦਾ ਖਿਆਲ ਰੱਖ ਰਹੀ ਹੈ ਮੋਦੀ ਸਰਕਾਰ, ਜਿਵੇਂ ਅਡਾਣੀ ਹੈ, ਅੰਬਾਣੀ ਹੈ।
ਪ੍ਰਧਾਨ ਜੀ, ਇੱਕ ਪਾਸੇ ਕਿਸਾਨ ਵਿਰੋਧ ਕਰ ਰਿਹਾ ਹੈ, ਇੱਕ ਪਾਸੇ ਇੱਥੇ ਰਾਜਨਾਥ ਆ ਰਿਹਾ, ਬੱਸਾਂ ਭਰ ਭਰ ਕੇ ਲੋਕ ਪਹੁੰਚ ਰਹੇ ਜੀ।
ਦੇਖੋ ਜੀ, ਇਹ ਰਾਜਨੀਤੀ ਹੈ। ਜਿਹੜੇ ਕਿਸਾਨ ਨੇ ਉਹ ਖੜ੍ਹੇ ਨੇ ਸੜਕਾਂ ਦੇ ਉੱਤੇ। ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਪਤਾ ਕਰੋ, ਕਿਉਂਕਿ ਬਹੁਤ ਗਰਮੀ ਦਾ ਮੌਸਮ ਹੈ, ਕੋਈ ਝੋਨੇ ਦੀ ਪਨੀਰੀ ਬੀਜ ਲਿਆ, ਉੱਤੋਂ ਫਸਲ ਦੀ ਵੀ ਤਿਆਰੀ ਕਰਨੀ ਹੈ, ਕੋਈ ਤੂੜੀ ਸਾਂਭ ਰਿਹਾ, ਕੋਈ ਕੁਝ ਕਰ ਰਿਹਾ। ਲੇਕਿਨ ਜਿੰਨੇ ਕਿਸਾਨ ਨੇ ਜਿਹੜੇ ਤੁਸੀਂ ਉੱਥੇ ਆਓਗੇ, ਬਹੁਤ ਗੱਲਾਂ ਨੇ, ਲੋਕਾਂ ਨੂੰ ਭਰਮਾ ਕੇ ਲਿਆਂਦਾ ਜਾਂਦਾ, ਲਾਲਚ ਦੇ ਕੇ ਲਿਆਂਦਾ ਜਾਂਦਾ ਕਿ ਤੁਹਾਡੇ ਨਰੇਗਾ ਦੀ ਦਿਹਾੜੀ ਵਧਾਵਾਂਗੇ, ਤੁਹਾਡੇ ਪਿਛਲੇ ਪੈਸੇ ਪੈ ਜਾਣਗੇ, ਇਹੋ ਜਿਹੀਆਂ ਗੱਲਾਂ ਕਰਕੇ। ਤੇ ਇੱਥੋਂ ਤੱਕ ਤੁਸੀਂ ਵੇਖਿਆ ਹੋਣਾ, ਪਟਿਆਲੇ ਦੀਆਂ ਬੜੀਆਂ ਵੱਡੀਆਂ ਵੱਡੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲੀਆਂ, ਅਖਬਾਰਾਂ ਦੇ ਵਿੱਚ ਖਬਰਾਂ ਚੱਲੀਆਂ ਕਿ ਉਹ ਮਜ਼ਦੂਰ ਕਹਿ ਰਿਹਾ ਕਿ ਸਾਡੇ ਨਾਲ 400 ਦਿਹਾੜੀ ਕਰਕੇ ਲਿਆਂਦਾ ਸੀ, ਪਰ ਜਦੋਂ ਮੋਦੀ ਹੋ ਕੇ ਉੱਥੇ ਚਲਾ ਗਿਆ ਪਟਿਆਲੇ ਤੇ ਸਾਨੂੰ ਉਹ ਦਿਹਾੜੀ ਵੀ ਨਹੀਂ ਦਿੱਤੀ ਗਈ। ਇਹ ਹਾਲ।
ਕੀ ਨਾਮ ਹੈ ਜੀ?
ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਜਲਾਲਾਬਾਦ ਦੇ ਵਿੱਚ ਜਿਹੜੇ ਕੇਂਦਰੀ ਮੰਤਰੀ ਰਾਜਨਾਥ ਸਿੰਘ ਆ ਰਹੇ ਆ, ਉਹਨਾਂ ਦਾ ਵਿਰੋਧ ਕਰਨ ਦੇ ਲਈ ਵੱਡੀ ਗਿਣਤੀ ਦੇ ਵਿੱਚ ਸਾਡੇ ਅੱਜ ਕਿਸਾਨ ਇੱਥੇ ਇਕੱਠੇ ਹੋਏ ਆ। ਵਿਰੋਧ ਇਸ ਕਰਕੇ ਕਰ ਰਹੇ ਆ ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਸਰਕਾਰ ਨੇ ਜੋ ਕਾਰਪੋਰੇਟਾਂ ਦੇ ਲਈ ਸਾਡੇ ਦੇਸ਼ ਦਾ ਜਲ, ਜੰਗਲ, ਜ਼ਮੀਨ ਜਿਹੜਾ ਉਹਨਾਂ ਨੂੰ ਲੁਟਾਇਆ ਹੈਗਾ, ਇਸ ਦੇਸ਼ ਦੇ ਵਿੱਚ ਜਿਹੜਾ ਘੱਟ ਗਿਣਤੀਆਂ ਦੇ ਖਿਲਾਫ ਉਹਨਾਂ ਨੇ ਲਗਾਤਾਰ ਮਾਹੌਲ ਸਿਰਜਿਆ ਹੋਇਆ, ਉਸ ਸਾਰੇ ਕਾਸੇ ਦਾ ਸਾਡੇ ਲੋਕਾਂ ਦੇ ਵਿੱਚ ਅਥਾਹ ਗੁੱਸਾ ਹੈਗਾ। ਉਹ ਗੁੱਸੇ ਦਾ ਪ੍ਰਗਟਾਵਾ ਕਰਦੇ ਹੋਏ ਅੱਜ ਬੀਜੇਪੀ ਦੇ ਜਿਹੜਾ ਥਾਂ ਥਾਂ
ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਦੇਵ ਰਾਏ, ਜ਼ਿਲ੍ਹਾ ਪ੍ਰੈਸ ਸਕੱਤਰ। ਅਸੀਂ ਅੱਜ ਇਸ ਕਾਰਨ ਰੋਸ ਜ਼ਾਹਿਰ ਕਰ ਰਹੇ ਹਾਂ ਕਿ ਅੱਜ ਰਾਜਨਾਥ ਸੈਂਟਰ ਦਾ ਜਿਹੜਾ ਆਪਣਾ ਇੱਕ ਰੱਖਿਆ ਮੰਤਰੀ ਮਿਨਿਸਟਰ ਆ ਰਿਹਾ ਹੈ, ਕਿਉਂਕਿ ਉਹ ਬੀਜੇਪੀ ਦਾ, ਜਿਨ੍ਹਾਂ ਨੇ ਸਾਡੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰਸਤੇ ਵਿੱਚ ਬਾਰਡਰਾਂ ਤੇ ਰੋਕਿਆ ਸੀ, ਉਸ ਕਾਰਨ ਅਸੀਂ ਅੱਜ ਵਿਰੋਧ ਕਰ ਰਹੇ ਹਾਂ ਵੀ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਪਤਾ ਲੱਗੇ ਵੀ ਪੰਜਾਬ ਵਿੱਚ ਅਸੀਂ ਆਉਂਦੇ ਹਾਂ ਤੇ ਸਾਡਾ ਵੀ ਇਹੀ ਵਿਰੋਧ ਹੋ ਰਿਹਾ ਹੈ, ਜਿਸ ਤਰ੍ਹਾਂ ਕਿਸਾਨਾਂ ਨੂੰ ਅਸੀਂ ਰੋਕਦੇ ਹਾਂ। ਇਸ ਲਈ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜਿਹੜੀ ਇਹ ਬੀਜੇਪੀ ਸਰਕਾਰ ਹੈ, ਇਹ ਕਿਸਾਨਾਂ ਦੇ ਬਹੁਤ ਹੀ ਉਲਟ ਹੈ ਤੇ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਬੀਜੇਪੀ ਨੂੰ ਵੋਟ ਨਾ ਪਾਓ।
ਭਾਰਤੀ ਕਿਸਾਨ ਕਾਦੀਆਂ ਬਲਾਕ ਪ੍ਰਧਾਨ ਪਹਿਲਵਾਨ ਸ਼ਿੰਗਾਰ ਸਿੰਘ। ਅਸੀਂ ਇਸ ਰੋਸ ਦੇ ਵਿੱਚ ਬੈਠੇ ਹਾਂ, ਅੱਤ ਦੀ ਗਰਮੀ ਦੇ ਵਿੱਚ ਬੈਠੇ ਹਾਂ ਕਿ 14 ਦੇ ਵਿੱਚ ਰਾਜਨਾਥ ਸਾਡੇ ਨਾਲ ਵਾਅਦਾ ਕਰਕੇ ਗਿਆ ਸੀ ਕਿ ਅਸੀਂ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਉਹ ਅੱਜ 10 ਸਾਲਾਂ ਬਾਅਦ ਫਿਰ ਉਹ ਅੱਜ ਇੱਥੇ ਆ ਰਿਹਾ ਹੈ। ਇਸ ਕਰਕੇ ਉਹਦਾ ਵਿਰੋਧ ਕਰ ਰਹੇ ਹਾਂ ਕਿ ਤੇਰੇ ਜਿਹੜਾ ਤੂੰ ਵਾਅਦਾ ਕਰਕੇ ਗਿਆ ਹੈ, ਇਹ ਕੋਈ ਨਿਭਾਇਆ ਸਾਡੇ ਨਾਲ? ਜਾਂ 20-21 ਵਿੱਚ ਜੋ ਸੰਘਰਸ਼ ਕਿਸਾਨਾਂ ਲੜਿਆ, ਜੋ ਉੱਥੇ ਮੰਗਾਂ ਮੰਨੀਆਂ ਇਹਨਾਂ ਨੇ, ਉਹ ਦਿੱਤੀਆਂ ਨੇ। ਇਸ ਕਰਕੇ ਇਹਨਾਂ ਦਾ ਰੋਸ ਕਰ ਰਹੇ ਹਾਂ ਵੀ ਵਾਪਸ ਜਾਓ।